ਸਰਕਾਰੇ ਨੀ ਤੇਰੇ ਕੰਮ ਨਿਕੰਮੇ, ਲੋਕੀਂ ਦੁੱਖਾਂ ਦੇ ਨਾਲ ਝੰਬੇ। ਆ ਪੰਜਾਬ ਸਰਕਾਰ ਦੇ ਡਿਪਟੀ ਸਪੀਕਰ ਵਿਧਾਨ ਸਭਾ ਦੇ ਸਰਦਾਰ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨੇ ਐਲਾਨ ਕੀਤਾ ਕਿ 26 ਨਵੰਬਰ 2025 ਨੂੰ ਇੱਕ ਵਿਦਿਆਰਥੀ ਸੈਸ਼ਨ ਕੀਤਾ ਜਾਊਗਾ ਵਿਧਾਨ ਸਭਾ ਦੀ ਤਰਜ਼ ਦੇ ਉੱਤੇ, ਜਿਹਦੇ ਵਿੱਚ ਜਿਸ ਤਰ੍ਹਾਂ 117 ਕੰਸਟੀਚੁਐਂਸੀ ਤੋਂ ਐਮਐਲਏ ਜਿੱਤ ਕੇ ਆਉਂਦੇ ਆ, ਉਸੇ ਢੰਗ ਦੇ ਨਾਲ ਹਰ ਜਿਹੜਾ ਵਿਧਾਨ ਸਭਾ ਕੰਸਟੀਚੁਐਂਸੀ ਦੇ ਵਿੱਚੋਂ ਇੱਕ ਵਿਦਿਆਰਥੀ ਦੀ ਚੋਣ ਕਰਕੇ ਐਮਐਲਏ ਦੇ ਰੂਪ ਦੇ ਵਿੱਚ ਉਹਨੂੰ ਚੁਣ ਕੇ ਲਿਆਂਦਾ ਜਾਊਗਾ। ਔਰ ਸੰਧਵਾਂ ਸਾਹਿਬ, ਤੁਸੀਂ ਇਸ ਗੱਲ ਦਾ ਵੀ ਐਲਾਨ ਕੀਤਾ ਕਿ ਧੂਰੀ ਹਲਕੇ ਤੋਂ ਜਿਹੜਾ ਵੀ ਬੱਚਾ ਵਿਦਿਆਰਥੀ ਜਿਹੜਾ ਚੁਣ ਕੇ ਆਏਗਾ, ਉਸ ਨੂੰ ਮੁੱਖ ਮੰਤਰੀ ਦੀ ਸੀਟ ਦੇ ਉੱਤੇ ਬਿਠਾਇਆ ਜਾਏਗਾ। ਜਿਹੜਾ ਕਾਦੀਆਂ ਸੀਟ ਤੋਂ ਚੁਣ ਕੇ ਆਏਗਾ ਜਾਂ ਉੱਥੋਂ ਜਿਹਦੀ ਸਿਲੈਕਸ਼ਨ ਹੋ ਕੇ ਆਏਗੀ, ਤੇ ਉਹਨੂੰ ਜਿਹੜਾ ਵਿਰੋਧੀ ਧਿਰ ਦਾ ਨੇਤਾ ਬਣਾਇਆ ਜਾਊਗਾ। ਕੁਲਤਾਰ ਸਿੰਘ ਸੰਧਵਾਂ ਸਾਹਿਬ, ਤੁਹਾਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਿਆਂ, ਜਿਹੜਾ ਇੱਕ ਧੂਰੀ ਤੋਂ ਜਿੱਤਿਆ ਸੀ ਤੁਹਾਡਾ ਜਿਹੜਾ ਭੰਡ, ਜਿਹੜਾ ਲੋਕਾਂ ਨੂੰ 3.75 ਸਾਲ ਤੋਂ ਚੁਟਕਲੇ ਸੁਣਾ ਕੇ, ਖੇਖਣ ਕਰਕੇ, ਆਹ ਗਲੀ ਦੀਆਂ ਜਿਹੜੀਆਂ ਨਿਕੰਮੀਆਂ ਝਗੜਾਲੂ ਔਰਤਾਂ ਵਾਂਗੂ ਝਗੜਾ ਕਰਕੇ, ਜਿਹਨੇ ਪੰਜਾਬ ਦਾ ਪਿਛਲੇ 3.75 ਸਾਲਾਂ ਦੇ ਵਿੱਚ ਭੱਠਾ ਬਿਠਾਤਾ। ਹੁਣ ਤੁਸੀਂ ਵਿਦਿਆਰਥੀ ਸੈਸ਼ਨ ਧੂਰੀ ਦੇ ਵਿੱਚੋਂ ਜਿਹੜਾ ਬੱਚਾ ਚੁਣ ਕੇ ਉਹਨੂੰ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣਾ ਹੈ। ਜਿਹੇ ਜੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਹ ਪੁੱਠੇ ਸਿੱਧੇ ਕੰਮ ਨਾ ਕਰੋ। ਲੋਕ ਤੜਫ ਰਹੇ ਆ, ਲੋਕ ਵਿਲਕ ਰਹੇ ਆ, ਲੋਕ ਤੁਹਾਡੇ ਹੱਥਾਂ ਵੱਲ ਦੇਖ ਰਹੇ ਆ। ਲੋਕਾਂ ਦੀਆਂ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਕੋਈ ਦੁਕਾਨਦਾਰ ਹੋਣ, ਚਾਹੇ ਆ ਬੀਬੀਆਂ ਜਿਨ੍ਹਾਂ ਨੂੰ ਤੁਸੀਂ 1100-1100 ਦਾ ਲਾਰਾ ਲਾਇਆ ਸੀ, ਇਹ ਆਪਣੀਆਂ ਜਿਹੜੀਆਂ ਵਾਅਦੇ ਕੀਤੇ ਹੋਏ ਪੂਰੇ ਕਰ ਦਿਓ। ਆ ਪੁੱਠੇ ਕੰਮਾਂ ਦੇ ਵਿੱਚ ਪੈ ਕੇ ਆਪਣੀ ਜਿਹੜੀ ਪਬਲਿਸਿਟੀ ਕਰਨ ਦੀ, ਜਿਹੜੀ ਆਪਣੀ ਡਫਲੀ ਬਣਾਉਣ ਦੀ ਜਿਹੜਾ ਤੁਸੀਂ ਰਾਗ ਛੇੜਿਆ ਨਾ, ਇਹਨੂੰ ਬੰਦ ਕਰ ਦਿਓ।